डीजीपी पंजाब ਇਹਨਾਂ ਦੇ ਵੱਲੋਂ ਨਸ਼ਾ ਤਸਕਰਾ ਦੇ ਖਿਲਾਫ ਵੱਡੀ ਮੁਹਿੰਮ ਨੂੰ ਉਸ ਸਮੇਂ ਬੜਾ ਬਲ ਮਿਲਿਆ ਜਦੋਂ ਮਾਨਯੋਗ एसएसपी ਮੋਗਾ श्री अजय ਗਾਂਧੀ आईपीएस ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੀਮ ਨੇ ਇੱਕ ਖਡੂਰ ਸਾਹਿਬ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲ 1 ਕਿਲੋ ਹੀਮ ਬਰਾਮਦ ਕੀਤਾ ਇਹਦੇ ਚ ਇਹ ਜਿਹੜੇ ਦੋਵੇਂ ਮੁੰਡੇ ਦੀ 21 ਸਾਲ ਦੇ ਐ ਤੇ ਖਡੂਰ ਸਾਹਿਬ ਨੂੰ ਬਲਾਕ ਕਰਦੇ ਐ ਇਹ ਇੱਕ ਮੋਟਰਸਾਈਕਲ Honda Liwa ਤੇ ਆਏ ਸੀ ਜਿਹੜਾ ਕਿ ਇਹਦੇ ਚ ਦੋਵੇਂ ਦੇਸ਼ਦੀਪ ਸਿੰਘ ਨਾਂ ਦਾ ਵਿਅਕਤੀ ਚਲਾ ਰਿਹਾ ਸੀ ਤੇ ਪਿੱਛੇ ਜਿਹੜਾ ਹਰਮਨਦੀਪ ਸਿੰਘ ਬੈਠਾ ਸੀ ਜਿਹਨੇ ਪੁਲਸ ਪਾਰਟੀ ਨੂੰ ਦੇਖ ਕੇ ਤੇ ਪਿੱਛੇ ਉਹ ਜਿਹੜੀ ਆਪਣੀ ਟੀਮ ਹੱਥ ਚ ਸੀਗੀ ਉਹਦੇ ਉਹਨੇ ਸਿੱੜ ਦਿੱਤੀ ਤੇ ਜਿੰਨਾਂ ਨੂੰ ਕਾਬੂ ਕੀਤਾ ਤੇ ਕਾਬੂ ਕਰਕੇ ਉਹਨਾਂ ਨੂੰ ਫੀਮ ਵੀ ਉਹਨਾਂ ਪ੍ਰਾਪਤ ਕਰ ਲਿਆ ਇਧਰ ਮੋਟਰਸਾਈਕਲ ਪਹੁੰਚ ਰਿਹਾ ਹੈ ਬਿਲਕੁਲ ਮੋਟਰਸਾਈਕਲ Honda Liwa ਸੀਗਾ ਜਿਹਦਾ ਨੰਬਰ ਹੈਗਾ PP 33 T 3684 ਇਹ ਪਤਾ ਲੱਗਾ ਕਿ ਉਹ ਕਿਉਂ ਦੇਣ ਆਏ ਸੀ ਇੱਥੇ ਅਜੀ ਅਜੇ ਨਾਲ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਰਿਮਾਂਡ ਦੇ ਵਿੱਚ ਇਹਨਾਂ ਕੋਲ ਜਾਣਕਾਰੀ ਆਸੋਗਾ ਪਹਿਲਾਂ ਇਹਨਾਂ ਦਾ ਰਿਮਾਂਡ ਦੇ ਰਹੇ ਹਾਂ ਫਿਲਹਾਲ ਅਜੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਨਸਰਨਡ ਥਾਣੇ ਤੋਂ ਰਿਮਾਂਡ ਬਾੜ ਦੇ ਦੌਰਾਨ ਲਵਾਂਗੇ ਸਾਰੀ ਇਨਫੋਰਮੇਸ਼ਨ ਤੇ ਦੈਨ ਤੁਹਾਡੇ ਤੱਕ ਉਪਮਤੀ ਦੀ ਕਵਰ ਪਹੁੰਚਾ ਦੇ ਸਰ ਜਿਤਨਾ ਤੁਸੀਂ ਦੱਸਿਆ ਕਿ ਉਮਰ ਛੋਟੀ ਹੈ ਇਹਨਾਂ ਦੀ ਇਹ ਕੋਈ ਹੋਰ ਵੀ ਕੰਮ ਕਰਦੇ ਆ ਜਾਂ ਟੂ ਇੰਡ ਸਨਾਮ ਇਹ ਸਾਨੂੰ ਅਜੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜਿਹੜੀ ਇਹਨਾਂ ਦੇ ਜ਼ਿਆਦਾਤਰ ਇਹਨਾਂ ਦੇ 9293 ਜਿਹੜਾ ਰਿਸਟਰ ਹੁੰਦਾ ਜਿਹਦੇ ਸਾਰਾ ਕੁਝ ਦਰਜ ਹੁੰਦਾ ਹੈ ਕਿੰਨੇ ਮੁਕੰਮਲ ਦਮੇ ਦਰਜ ਯਾ ਲੋਕਲੀ ਨਤੇ ਪਤਾ ਕਰਕੇ ਵੀ ਇੱਕ ਕਿਸ ਕਿਸ ਕ੍ਰਾਈਮ ਚ ਪਹਿਲਾਂ ਵੀ ਕੋਈ ਇਨਵੋਲ ਹੈ ਜਾਂ ਨਹੀਂ ਹੈ ਇਹ ਕਿੱਥੋਂ ਲਿਆਉਂਦੇ ਆ ਇੱਥੇ ਮੋਗੇ ਕਿਉਂ ਵੇਚਣਾ ਸੀ ਇੱਥੇ ਇਹ ਕੱਚਾ ਦਸਾਂਝ ਰੋਡ ਦੇ ਉੱਤੇ ਇਹਨਾਂ ਨੂੰ ਫੜਿਆ ਗਿਆ